ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖ ਦੁਲੇ। ਇਸ ਮੌਕੇ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਵਾ, ਤਾਂ ਦੱਸ ਦਈਏ ਕਿ ਵੱਖੋ ਵੱਖ ਇਲਾਕਿਆਂ ਦੇ ਵਿੱਚ ਜੋ ਅਧਿਕਾਰੀ ਨੇ, ਵਿਧਾਇਕ ਨੇ, ਉਹ ਪਹੁੰਚ ਕੇ ਜਾਣਕਾਰੀ ਲੈ ਰਿਹਾ, ਜਾਇਜ਼ਾ ਲੈ ਰਿਹਾ। ਤੇ ਇਸੇ ਵਿਚਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ Ferozepur ਦੇ ਸਰਹੱਦੀ ਇਲਾਕੇ ਦੇ ਵਿੱਚ ਪਹੁੰਚੇ ਨੇ। ਇਸ ਮੌਕੇ ਅਸੀਂ ਗੱਟੀ ਰਾਜੋਕੇ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਪੰਜਾਬ ਦੇ CM Bhagwant Mann ਪਹੁੰਚੇ ਨੇ ਜਾਇਜ਼ਾ ਲੈਣ ਦੇ ਲਈ। ਤਾਂ ਇਹ ਤਸਵੀਰਾਂ ਇਸ ਮੌਕੇ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਕਾਫਲੇ ਦੀਆਂ ਤਸਵੀਰਾਂ ਜਿਹੜੀਆਂ ਨਜ਼ਰ ਆ ਰਹੀਆਂ ਹੋਣਗੀਆਂ, ਪੰਜਾਬ ਦੇ CM Bhagwant Singh ਮਾਨ ਇੱਥੇ ਪਹੁੰਚ ਰਹੇ ਨੇ, ਖੁਦ ਉਹਨਾਂ ਦੇ ਵੱਲੋਂ ਜਾਇਜ਼ਾ ਜਿਹੜਾ ਲਿਆ ਜਾਏਗਾ। ਤੇ ਜੋ ਇੱਥੋਂ ਦੇ ਵਿਧਾਇਕ ਨੇ ਉਹ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ, DC madam ਮੌਕੇ ਦੇ ਉੱਪਰ ਪਹੁੰਚੇ। ਸਰਹੱਦੀ ਪਿੰਡ ਗੱਟੀ ਰਾਜੋਕੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪੰਜਾਬ ਦੇ CM Bhagwant Singh ਮਾਨ ਪਹੁੰਚੇ ਨੇ, ਤਾਂ ਉਹਨਾਂ ਦੇ ਵੱਲੋਂ ਜਾਇਜ਼ਾ ਜਿਹੜਾ ਲਿਆ ਜਾਏਗਾ। ਤਾਂ ਇਸ ਮੌਕੇ DC madam ਨੇ ਉਹਨਾਂ ਨਾਲ ਤਾਂ
ਸਾਡੀ ਵੀ ਗੱਲ
ਇਹ ਦੇਖ ਸਕਦੇ ਹੋ। ਮੌਕੇ ਤੁਹਾਨੂੰ ਨਜ਼ਰ ਆ ਰਹੀ ਹੋਏਗੀ।
ਕਿਤੇ ਆ ਬਚ ਜਾਵੇ ਨਾ ਤੇ ਅਸੀਂ
ਪੁੱਛ ਕੇ ਅਗਲੀ ਵਾਰ ਨਹੀਂ ਹੋਣਾ।
ਜੀ। ਹਾਂ, ਉਹੀ ਤੇ ਗੱਲ, ਜਾਂ ਕੱਸੀਆਂ ਕੱਢੀਆਂ ਜਾਣ। ਅਸੀਂ ਹਰ ਵਾਰੀ ਡੁੱਬ ਜਾਂਦੇ ਹਾਂ, ਨਾ ਮੁਆਵਜ਼ਾ ਮਿਲਦਾ ਹੈ, ਨਾ ਕੁਝ ਵੀ ਨਹੀਂ ਮਿਲਦਾ। ਅਸੀਂ ਬੜੇ ਲੋਕ ਗਰੀਬ ਹਾਂ ਤੇ ਸਾਰੇ ਹੀ ਬਸ ਇਸੇ ਤਰ੍ਹਾਂ।
ਨਹੀਂ ਭੈਣੇ, ਕੋਈ ਨਹੀਂ।
ਹਾਂ, ਉਹੀ ਬੜੀ, ਹਾਂ, ਬੜੀ ਮਿਹਰਬਾਨੀ ਤੁਹਾਡੀ।
ਕਹਿਤਾ। ਰੋਣ
ਪਹਿਲੀ ਵਾਰ ਤੁਸੀਂ ਜੀ ਜਿਹੜੀ ਸਾਡੀ ਤੁਸੀਂ ਸੁਣ ਰਹੇ ਜੇ ਸਾਰੀ।
ਮੈਂ ਤੁਹਾਡੇ ਵਾਸਤੇ ਆਇਆ, ਤੁਹਾਡੇ ਵਾਸਤੇ।
ਹਾਂਜੀ। ਅਸੀਂ ਬੜੇ ਗਰੀਬ ਹਾਂ, ਹਰ ਸਾਲ ਲੁੜ੍ਹ ਜਾਈਦਾ, ਸਾਡੇ ਕੋਲ ਕੱਖ ਨਹੀਂ ਰਹਿ ਜਾਂਦਾ। ਪਰ ਸਾਰੇ ਲੋਕਾਂ ਕੋਲ ਕੁਛ ਨਹੀਂ ਰਹਿ ਜਾਂਦਾ ਤੇ ਅਸੀਂ ਨਾ ਬੜੇ ਦੁਖੀ ਹਾਂ। ਸਾਡੇ ਸਿਰ ਕਰਜ਼ੇ ਨਹੀਂ ਉਤਰਦੇ, ਸਾਡੇ ਸਿਰ ਕਰਜ਼ੇ ਨਹੀਂ ਹਾਂਜੀ।
ਸਾਰਾ ਕੁਝ ਠੀਕ ਹੋ ਜੂ। ਬਸ ਆ ਕੁਦਰਤੀ ਮਾਰ ਹੈ, ਇਹਨੂੰ ਝੱਲ ਲਈ ਆਪਾਂ।
ਹਾਂਜੀ।
ਬਸ ਉਹਦੇ ਬਾਅਦ ਤੁਸੀਂ ਮੇਰੇ ਤੇ
ਇੱਕ ਬਸ ਤਰੀਕੇ ਤੋਂ ਲੈ ਕੇ ਬੰਨ ਬਚ ਜਾਵੇ ਨਾ ਤੇ ਅਸੀਂ ਸਾਰੇ ਬਚ ਸਕਨੇ।
ਜਿਸ ਤਰੀਕੇ ਦੇ ਹਾਲਾਤ ਆ, ਤੁਸੀਂ ਇਹ ਜਾਇਜ਼ਾ ਲੈਣ ਪਹੁੰਚੇ ਹੋ ਜੀ, ਕਿਉਂਕਿ ਵੱਖੋ ਵੱਖ ਇਲਾਕਿਆਂ ਦਾ ਤੁਸੀਂ ਦੌਰਾ ਕਰ ਰਹੇ ਹੋ।
ਤੁਹਾਡੀਆਂ ਵੀ ਅੱਖਾਂ 'ਚ ਪਾਣੀ ਆ ਗਿਆ ਇਹਨਾਂ ਦੀ ਗੱਲ ਸੁਣ ਕੇ, ਕੀ ਕਹਿਣਾ ਚਾਹੋਗੇ? ਦੇਖੋ, ਪੰਜਾਬ ਸੰਕਟ 'ਚ ਹੈ। ਦੇਖੋ, ਪੰਜਾਬ ਦੇਸ਼ ਦੀ ਫੂਡ ਬਾਲ ਹੈ। ਅਸੀਂ ਦੇਸ਼ ਨੂੰ ਅੰਨ ਦਿੰਦੇ ਹਾਂ। ਜਦੋਂ ਦੇਸ਼ ਨੂੰ ਹਰੀ ਕ੍ਰਾਂਤੀ ਚਾਹੀਦੀ ਸੀ ਤਾਂ ਅਸੀਂ ਆਪਣੀ ਧਰਤੀ ਵੀ ਪਾਣੀ ਥੱਲੋਂ ਕੱਢ ਕੇ ਖਰਾਬ ਕਰ ਲਈ, ਪਰ ਦੇਸ਼ ਦਾ ਪੇਟ ਭਰਿਆ। ਅੱਜ ਪੰਜਾਬ ਸੰਕਟ 'ਚ ਹੈ, ਤਾਂ ਮੈਂ ਚਾਹੁੰਦਾ ਕਿ ਸੈਂਟਰ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਸਾਡਾ ਹੱਕ ਹੀ ਦੇ ਦਿਓ, ਅਸੀਂ ਕੋਈ ਇਹ ਨਹੀਂ ਮੰਗਦੇ। ਸਾਡਾ 50,000 ਕਰੋੜ ਰੁਪਈਆ GST ਦਾ ਤੇ ਆਲਮੋਸਟ 8,000 ਕਰੋੜ ਰੁਪਈਆ RDF ਦਾ।
ਸੈਂਟਰ ਹੱਲੇ ਤੱਕ ਨਹੀਂ ਦੇ ਰਿਹਾ ਜੀ ਪੈਸਾ ਜਿਹੜਾ ਤੁਸੀਂ 50,000 ਕਰੋੜ ਦੀ ਮੰਗ ਕਰ ਰਹੇ ਹੋ।
ਚਲੋ ਜੀ, ਕੀ ਕਰੀਏ ਫਿਰ?
ਸਰ, ਰਾਤੀ PM ਦੇ ਨਾਲ ਵੀ ਕੋਈ ਗੱਲਬਾਤ ਹੋਈ ਹੈ ਜੀ? ਲਗਾਤਾਰ ਚਰਚਾ ਚੱਲ ਰਹੀ ਹੈ ਜੀ।
ਗੱਲਬਾਤ PM ਸਾਹਿਬ ਦਾ ਫੋਨ ਆਇਆ ਸੀ, ਉਹਨੇ ਹਾਲ ਚਾਲ ਪੁੱਛਿਆ।
ਭਰੋਸਾ ਦਿੱਤਾ ਗਿਆ ਸਰ ਕੋਈ ਮਦਦ ਨੂੰ ਲੈ ਕੇ ਜੀ, ਕਿਉਂਕਿ ਫੰਡ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਅਜੇ ਤੱਕ ਨਹੀਂ ਦਿੱਤਾ ਗਿਆ
ਦੇਖੋ ਉਹ ਤਾਂ ਦੇਖੋ, ਇਹ ਤਾਂ ਮਦਦ ਤਾਂ ਉਦੋਂ ਮੰਗਾਂਗੇ ਨਾ ਜਦੋਂ ਪਤਾ ਲੱਗੂਗਾ।
ਜੀ।
ਹਜੇ ਤਾਂ ਪਾਣੀ ਨਹੀਂ ਘਟ ਰਿਹਾ। ਜਦੋਂ ਪਤਾ ਲੱਗੂਗਾ ਕਿ ਕਿੰਨਾ ਨੁਕਸਾਨ ਹੋ ਗਿਆ, ਮਦਦ ਉਦੋਂ ਮੰਗ ਲਾਂਗੇ।
ਜੀ
ਪਰ PM ਸਾਹਿਬ ਦਾ ਫੋਨ ਆਇਆ, ਦੇਸ਼ ਦੇ ਪ੍ਰਧਾਨ ਮੰਤਰੀ ਨੇ, HM ਦਾ ਫੋਨ ਆਇਆ, PM ਸਾਹਿਬ ਦਾ ਫੋਨ ਆਇਆ।
ਜੀ।
ਧੰਨਵਾਦ ਕਿ ਉਹਨਾਂ ਨੇ ਮੈਂ ਪੁੱਛਿਆ ਕਿ ਪੰਜਾਬ ਦਾ ਕੀ ਹਾਲ ਹੈ। ਮੈਂ ਕਿਹਾ ਜੀ ਨੁਕਸਾਨ ਬਹੁਤ ਜ਼ਿਆਦਾ ਹੋ।
ਸਰ, ਅੱਖਾਂ 'ਚ ਹੰਝੂ ਆਇਆ ਜੀ ਅੱਜ ਤੁਹਾਡੇ ਗੱਲਬਾਤ ਸੁਣ ਕੇ।
ਹਰ ਸਾਲ ਡੁੱਬ ਜਾਂਦੇ ਹਾਂ, ਹਰ ਸਾਲ।
ਮਾਨ ਸਾਹਿਬ, ਜਿਹੜੇ ਬੰਨ ਨੇ ਉਹ ਉਹਨਾਂ ਦਾ ਕੀ ਪੱਕੇ ਕੀਤੇ ਜਾਣਗੇ ਜਿਹੜੇ ਕਿ ਜਗ੍ਹਾ ਜਗ੍ਹਾ ਤੋਂ ਬਰੀਚ ਹੋ ਰਹੇ ਆ ਜੀ?
ਅੱਗੇ ਤੋਂ ਕਰਾਂਗੇ, ਇਹਦਾ ਨਾ ਲੋਕਾਂ ਨੂੰ ਪੁੱਛ ਕੇ ਕਰਾਂਗੇ।
ਮਾਨ ਸਾਹਿਬ, ਹਬੀਬ ਕੇ ਦਾ ਬੰਨ ਹੈ Ferozepur ਦਾ, ਉਹ ਬਹੁਤ ਜ਼ਿਆਦਾ ਕਮਜ਼ੋਰ ਹੈ, ਹਰ ਵਾਰੀ ਜਿਹੜੀ ਹਾਲਾਤ ਇਹ ਪੈਦਾ ਹੁੰਦੇ ਆ।
ਦੇਖੋ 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 ਦੇਖੋ, ਜਿਹੜੀ ਨਾ ਕਾਲਕਾ ਤੋਂ ਸ਼ਿਮਲੇ ਨੂੰ ਇੱਕ ਟ੍ਰੇਨ ਜਾਂਦੀ ਹੈ, ਛੋਟੀ ਟ੍ਰੇਨ ਹੈ ਉਹ ਅੰਗਰੇਜ਼ਾਂ ਨੇ ਬਣਾਈ ਸੀ। ਉਹ ਆਪ ਇੰਜੀਨੀਅਰਾਂ ਨੇ ਨਹੀਂ ਬਣਾਈ ਸੀ, ਉਹਨਾਂ ਨੇ ਆਜੜੀਆਂ ਨੂੰ ਪੁੱਛ ਪੁੱਛ ਕੇ ਬਣਾਈ ਸੀ ਕਿ ਆਹ ਪਹਾੜ ਕਿੱਥੋਂ ਦੀ ਜਾਂਦਾ ਕਿੱਥੇ। ਲੋਕਲ ਲੋਕਾਂ ਨੂੰ ਪੁੱਛ ਕੇ ਅਸੀਂ ਬੰਨ ਜਿਹੜੇ ਅਗਲੇ ਠੀਕ ਕਰਾਂਗੇ ਤਾਂ ਕਿ ਅਗਲੀ ਵਾਰ ਇਹਨਾਂ ਨੂੰ ਘਰ ਨਾ ਛੱਡਣਾ ਪਵੇ।
ਹਾਂਜੀ, ਘਰ।
ਮਾਨ ਸਾਹਿਬ, ਰਾਜੋਕੇ ਗੱਟੀ, ਨਵੀਂ ਰਾਜੋਕੇ ਗੱਟੀ ਸਾਰੀ ਡੁੱਬੀ ਪਈ ਹੈ ਜੀ, ਆਸ-ਪਾਸ ਦੇ ਸਾਰੇ ਪਿੰਡ ਜਿਹੜੇ ਮਾਹੌਲ ਬੜਾ ਤਣਾਅਪੂਰਨ ਹੈ ਜੀ।
ਦੇਖੋ ਸਾਰੇ, ਮੈਂ ਕਿਹਾ ਜੀ ਸਾਡੇ ਸੰਗਰੂਰ 'ਚ ਹੁਣ ਘੱਗਰ ਤਾਂ ਚੜ੍ਹ ਗਿਆ। ਹੁਣ ਕੁਦਰਤ ਮੂਹਰੇ ਕੀ ਕਰੀਏ, ਕੁਦਰਤ ਹੈ ਜੀ, ਕੀ ਕਰੀਏ।
ਮਾਨ ਸਾਹਿਬ, ਸੈਂਟਰ ਗਵਰਨਮੈਂਟ ਵੱਲੋਂ ਜਿਹੜਾ ਪੰਜਾਬ ਦੇ ਨਾਲ ਮਤਰੇਈ ਮਾਂ ਵਰਗਾ ਸਲੂਕ ਕੀਤਾ ਜਾ ਰਿਹਾ।
ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਮਤਰੇਈ ਮਾਂ, ਉਹਨਾਂ ਨੇ ਫੋਨ ਕੀਤਾ, ਮੈਂ ਉਦੋਂ ਦੱਸੂਗਾ ਕਿ ਕਿੰਨਾ ਕੁ ਨੁਕਸਾਨ ਹੋ ਗਿਆ। ਜੋ ਉਹਨਾਂ ਨੇ ਕਰਨਾ ਹੋਇਆ ਹੈਲਪ ਕਰ ਦੇਣ, ਨਹੀਂ ਤਾਂ ਕੋਈ ਗੱਲ ਨਹੀਂ, ਪੰਜਾਬ ਆਪਣਾ ਹੱਕ ਹੀ ਮੰਗਦਾ।
ਜੋ ਆਪਣੇ ਕਾਫਲੇ ਨਾਲ, ਆਪਣੇ ਅਧਿਕਾਰੀਆਂ ਦੇ ਨਾਲ, ਵਿਧਾਇਕਾਂ ਦੇ ਨਾਲ ਇੱਥੇ ਪਹੁੰਚੇ ਨੇ ਤੇ ਜਾਇਜ਼ਾ ਲੈਣ ਦੇ ਲਈ ਖੁਦ ਉਹ ਪਾਣੀ ਦੇ ਜਿਹੜੀ ਬੋਟ ਆ ਉਹਦੇ ਵਿੱਚ ਬੈਠ ਕੇ ਅੱਗੇ ਪਾਣੀ ਦੇ ਵਿੱਚ ਜਾ ਰਹੇ ਨੇ ਤਾਂ ਕਿ ਦੇਖ ਸਕਣ ਕਿ ਕਿਸ ਤਰੀਕੇ ਦੇ ਹਾਲਾਤ ਆ ਜਿਹੜੇ ਉਹ ਬਣੇ ਹੋਏ ਆ। ਤਾਂ ਇਸ ਮੌਕੇ ਤਸਵੀਰਾਂ ਜਿਹੜੀਆਂ ਉਹ ਗੱਟੀ ਰਾਜੋਕੇ Ferozepur ਤੋਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰਾਂ ਜ਼ਰੂਰ ਦਿਖਾਓ ਸੁਖਵਿੰਦਰ ਜੀ ਕਿ ਕਿਸ ਤਰੀਕੇ ਹਾਲਾਤ ਨੇ ਜਿਹੜੇ।
ਘਰਾਂ ਦੇ ਜ਼ਿਆਦਾ ਘਰਾਂ ਦੀਆਂ ਛੱਤਾਂ ਤੋਂ ਜਾਂ ਫਿਰ ਜਿਵੇਂ ਕੱਲ੍ਹ ਮੈਂ ਗਿਆ ਸੀ ਉੱਥੇ ਪੁਲਾਂ 'ਤੇ ਬੈਠੇ ਆ ਲੋਕ, ਕਿਉਂਕਿ ਲੋਕ ਪਰਿਵਾਰ ਨਹੀਂ ਛੱਡ। ਹਾਲਾਂਕਿ ਫੌਜ ਜੋ ਹੈ ਉਹ ਸਾਡਾ ਬਹੁਤ ਸਾਥ ਦੇ ਰਹੀ ਹੈ, 20 ਹੈਲੀਕਾਪਟਰ ਫੌਜ ਦੇ ਲੱਗੇ ਹੋਏ ਨੇ, ਪਰ ਲੋਕ ਕਹਿੰਦੇ ਅਸੀਂ ਘਰ ਨਹੀਂ ਛੱਡਣੇ।
ਕਿਉਂਕਿ ਲੋਕਾਂ ਦੇ ਘਰਾਂ ਨਾਲ ਲਗਾਓ ਹੈ, ਪਸ਼ੂ ਡੰਗਰ ਨੇ ਉੱਥੇ, ਕਹਿੰਦੇ ਅਸੀਂ ਛੱਤਾਂ ਤੇ ਬਹਿ ਜਾਂਗੇ, ਸੋ ਰਾਸ਼ਨ ਪਾਣੀ ਦੇਣ। ਸੋ ਫੌਜ ਦਾ ਬਹੁਤ ਮੈਂ ਧੰਨਵਾਦ ਕਰਦਾ, ਇੰਡੀਅਨ ਆਰਮੀ ਦਾ, ਕਿ ਉਹਨਾਂ ਨੇ 20 20 ਹੈਲੀਕਾਪਟਰ ਫੌਜ ਦੇ ਚੱਲ ਰਹੇ ਨੇ ਇਸ ਵਕਤ।
ਮਾਨ ਸਾਹਿਬ, ਪ੍ਰਬੰਧ ਨੂੰ ਲੈ ਕੇ ਪੁੱਛਿਆ ਜਾਂਦਾ ਕਿ ਜਿਹੜੇ ਡੈਮ ਨੇ ਜਾਂ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਹੈ, ਉਹਨਾਂ ਨੇ ਡੀਸਿਲਟਿੰਗ ਸੀਗੀ, ਪ੍ਰਬੰਧ ਵਗੈਰਾ?
ਡੈਮ ਜਿਹੜੇ ਨੇ ਸੇਫ, ਜੋ ਤਿੰਨ ਮੇਨ ਡੈਮ ਨੇ, ਰਣਜੀਤ ਸਾਗਰ, ਪੌਂਗ ਡੈਮ ਤੇ ਭਾਖੜਾ, ਤਿੰਨੋਂ ਸੇਫ ਨੇ ਅਜੇ ਤੱਕ। ਪਰ ਜੇ ਤਹਾਂ ਤੋਂ ਪਾਣੀ ਨਾ ਆਵੇ, ਜਿਵੇਂ ਹੁਣ ਦੇਖੋ ਮੌਸਮ ਠੀਕ ਹੋ ਗਿਆ, ਕੁਦਰਤ ਮੂਹਰੇ ਕੋਈ ਮਾਰ ਨਹੀਂ, ਜੇ ਉੱਪਰੋਂ, ਕਿਉਂਕਿ ਪਾਣੀ ਉੱਪਰੋਂ ਆਉਂਦਾ। ਹੁਣ ਮੈਂ ਹਿਮਾਚਲ ਨੂੰ ਵੀ ਨਹੀਂ ਕਹਿ ਸਕਦਾ ਕਿ ਤੁਸੀਂ ਪਾਣੀ ਰੋਕ ਲਓ, ਉਹ ਕਿਵੇਂ ਰੋਕ ਲੈਣਗੇ? ਉਹਨਾਂ ਦਾ ਵੀ ਕੁਦਰਤੀ ਬਹਾਅ ਜਿਹੜਾ ਹੈ।
ਪਰ ਸਰ, 22
ਨੁਕਸਾਨ ਹੋ ਗਿਆ, ਜ਼ਮੀਨਾਂ ਕੱਚੀਆਂ ਇਹਨਾਂ ਦੀਆਂ, ਨੁਕਸਾਨ ਹੋ ਗਿਆ ਇਹਨਾਂ ਦਾ, ਤੇ ਮੁਆਵਜ਼ਾ ਕਿਸ ਤਰ੍ਹਾਂ ਹੋਵੇਗਾ?
ਨਹੀਂ,
ਮਾਨ ਸਾਹਿਬ, 22 ਸਤੰਬਰ ਤੱਕ ਦਾ ਸਮਾਂ ਸੀਗਾ ਜੀ ਪਾਣੀ ਜਮ੍ਹਾਂ ਕਰਨ ਦਾ ਡੈਮ ਦੇ ਵਿੱਚ 22 ਸਤੰਬਰ ਤੱਕ ਦਾ ਸਮਾਂ ਸੀਗਾ ਮਾਨ ਸਾਹਿਬ।
ਜਿੰਨਾ ਜਿੰਨਾ ਚਾਹੇ ਉਹ ਇਹਨਾਂ ਦੇ ਨਾਂ ਰਜਿਸਟਰੀ ਨਹੀਂ ਹੈਗੀ, ਚਾਹੇ ਜੋ ਮਰਜ਼ੀ ਹੈ, ਪਰ ਇਹਨਾਂ ਨੂੰ ਪੈਸੇ ਮਿਲਣਗੇ।
ਮਾਨ ਸਾਹਿਬ, ਤਿਆਰੀ
ਟੁੱਟ ਚੁੱਕਿਆ ਹੈ ਜੇ
ਕਿਵੇਂ ਪੋਸੀਬਲ ਹੋਏਗਾ? ਕਿਉਂਕਿ ਗਰਦੌਰੀ
ਉਹ ਪਰਸਨਲ ਕਰ ਦਾਂਗੇ ਜੋ ਕਾਸ਼ਤਕਾਰ ਹੈ।
ਇਹ ਕੱਚੀਆਂ ਜ਼ਮੀਨਾਂ ਨੇ ਜੀ।
ਜੇ ਤੁਸੀਂ ਇਹ ਕਰ ਦੋ ਕਿ ਕਾਸ਼ਤਕਾਰ ਨੂੰ ਮਿਲ ਜੇ, ਜੋ ਉੱਥੇ ਖੇਤੀ ਕਰਦਾ ਹੈ, ਉਹਨੂੰ ਪੈਸੇ
ਮਾਨ ਸਾਹਿਬ
ਮੁਆਵਜ਼ਾ ਮਿਲੇਗਾ, ਘਰਾਂ ਦਾ ਵੀ ਹੋ ਰਿਹਾ।
ਮਾਨ ਸਾਹਿਬ,
ਤੇ ਜ਼ਮੀਨਾਂ ਵੀ ਪੱਕੀਆਂ ਹੋਈਆਂ ਮਾਨ ਸਾਹਿਬ, ਇਹਨਾਂ ਦੀਆਂ ਗਰੀਬਾਂ ਦੀਆਂ ਜ਼ਮੀਨਾਂ ਪੱਕੀਆਂ ਹੋਈਆਂ, ਮੰਗ
ਦੇਖੋ, ਇਹ ਸੈਂਟਰ ਸਰਕਾਰ ਦਾ ਮੁੱਦਾ, ਮੈਂ ਉੱਥੇ ਉਠਾਊਂਗਾ।
ਸੀਐਮ ਸਾਹਿਬ, ਇੱਕ ਨਾ ਮੰਗ
ਈਵਨ ਡੀਸਿਲਟਿੰਗ ਵੀ, ਇੱਥੋਂ ਮਿੱਟੀ ਕੱਢਣੀ ਵੀ ਸੈਂਟਰ ਸਰਕਾਰ ਦਾ ਮੁੱਦਾ ਹੈ। ਮੈਂ ਉਹਨਾਂ ਕੋਲੇ ਮੁੱਦਾ ਉਠਾਊਂਗਾ ਇਹ ਕਿ ਜੀ ਸਾਨੂੰ ਮਿੱਟੀ ਤਾਂ ਕੱਢ ਲੈਣ ਦਿਓ।
ਕਿਉਂਕਿ ਜੇ
ਮਾਨ ਸਾਹਿਬ, ਮੇਰਾ ਇੱਕ ਸਵਾਲ ਲੈ ਲਓ ਜੀ, ਮੈਂ ਸਵੇਰੇ 5 ਵਜੇ ਤੱਕ ਘਰੋਂ ਨਿਕਲਿਆ ਹੋਇਆ ਮਾਨ ਸਾਹਿਬ।
ਲਗਾਤਾਰ ਕਹਿ ਰਹੇ ਕਿ ਮਿੱਟੀ ਜਿਹੜੀ ਹੈ ਕੱਢਣੀ ਜ਼ਰੂਰੀ ਹੈ, ਤਾਂ ਇਹਨੂੰ ਲੈ ਕੇ
ਦੇਖੋ ਨਪਿੰਦਰ, ਇਹ ਸੈਂਟਰ ਸਰਕਾਰ ਦਾ ਮੁੱਦਾ ਹੈ, ਪਰ ਮੈਂ ਉੱਥੇ ਜਾ ਕੇ ਮੁੱਦਾ ਉਠਾਊਂਗਾ ਇਹ ਕਿ ਜੀ ਘੱਟੋ ਘੱਟ ਹੁਣ ਤਾਂ ਸਾਨੂੰ, ਤੁਸੀਂ ਸਾਡਾ ਹਾਲ ਦੇਖ ਲਿਆ, ਕਿ ਹੁਣ ਤਾਂ ਸਾਨੂੰ ਅਲਾਉ ਕਰ ਦਿਓ ਕਿ ਅਸੀਂ ਮਿੱਟੀ ਕੱਢ ਲੈਣ ਲੋਕ ਤੇ ਇਹ ਦਰਿਆ ਜਿਹੜੇ ਨੇ ਇਹ ਥੋੜਾ ਜਿਹਾ ਮਤਲਬ ਵਗ ਜਾਣ।
ਤੇ ਪੀਐਮ ਸਾਹਿਬ ਨਾਲ ਤੁਹਾਡੀ ਅੱਜ ਗੱਲ ਵੀ ਹੋਈ ਹੈ ਕੁਝ?
ਅਜੇ ਉਹਨਾਂ ਨੇ ਹਾਲ ਚਾਲ ਪੁੱਛਿਆ ਪੰਜਾਬ ਦਾ, ਤੇ ਕੱਲ ਐਚਐਮ ਸਾਹਿਬ ਦਾ ਵੀ ਫੋਨ ਆਇਆ ਸੀ ਤੇ ਉਹਨਾਂ ਨੇ ਹਾਲ ਚਾਲ ਪੁੱਛਿਆ ਕਿ ਕਿਵੇਂ ਹੈ।
ਲੱਗਦਾ ਕਿ 60 ਕਰੋੜ ਦੀ ਮੰਗ ਤੁਸੀਂ ਕੀਤੀ, ਉਹ ਮਿਲੇਗੀ ਸਰ ਪੰਜਾਬ ਨੂੰ?
60 ਕਰੋੜ ਨਹੀਂ, 60,000।
60,000 ਕਰੋੜ ਜੀ।